ਗੁਰਪੁਰਬ ਤੇ ਆਪਾਂ ਸਪੈਸ਼ਲ ਡਿਸਕਾਊਂਟ।
ਠੀਕ ਹੈ ਜੀ, ਸਪੈਸ਼ਲ ਡਿਸਕਾਊਂਟ ਦੋਗੇ।
ਹਾਂ, ਛਬੀਲਾਂ ਲਾ ਦਾਂਗੇ ਹਾਲੈਂਡ ਦੇ ਨਾਲ, ਹਾਲੈਂਡ Free।
ਠੀਕ ਹੈ ਬਾਈ।
ਅਸੀਂ ਵਪਾਰੀ ਬੰਦੇ ਵੀ ਨਹੀਂ ਓਨੇ ਦਾ ਟਰੈਕਟਰ ਦੇ ਸਕਦੇ ਜਿੰਨੇ ਦਾ ਬਾਈ ਦੇਊਗਾ।
ਠੀਕ ਹੈ ਜੀ।
ਮੈਂ ਲਿਖ ਕੇ ਦਿੰਨਾ, ਕੋਈ ਇੰਨੇ ਦਾ ਟਰੈਕਟਰ ਦੇ ਦੇ 855।
ਠੀਕ ਹੈ ਜੀ। ਤੇ ਲੋਨ?
ਲੋਨ ਹੋ ਜਾਊਗਾ, 3 ਪਲੱਸ ਹੀ ਹੋਊਗਾ ਲੋਨ ਤੇ।
ਠੀਕ ਹੈ, 3 ਲੱਖ ਪਲੱਸ ਹੀ ਹੋ ਜਾਊਗਾ।
ਹਾਂ, 3.25 ਲਾ ਲਾ ਵੱਧ ਲਾ।
ਤਕਰੀਬਨ ਕਿੰਨੇ ਕਿੱਲੇ ਹੋ?
ਉਹ 3.25 ਦਾ ਹੋ ਜੂ, ਗਾਂਹ ਦੇਖ ਲੈ, ਪਿੱਛੇ ਰਹਿ ਗਿਆ 45 ਕੀ ਰਹਿ ਗਿਆ, 20 ਰਹਿ ਗਿਆ।
20,000 ਲਿਓ, ਟਰੈਕਟਰ ਲੈ।
ਆਹ ਟਰੈਕਟਰ ਮੇਰਾ, ਇਹ ਤਾਂ ਨਾ ਟਰੈਕਟਰ ਨਾਲ ਟਰੈਕਟਰ Free।
ਨਹੀਂ ਹੋਰ ਟਰੈਕਟਰ ਨਾਲ ਟਰੈਕਟਰ Free,
Holland ਦਾ ਹਾਲੈਂਡ
ਹਾਲੈਂਡ ਨਾਲ ਹਾਲੈਂਡ Free। ਮੈਂ ਸੁਣਿਆ ਬਾਈ।
ਰੇਟ ਇਹੀ ਲਊਗਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਮਿਲਾਉਣ ਲੱਗੇ ਗਏ ਤੁਹਾਨੂੰ ਬਾਈ ਜੀ ਸ਼ਰਮਾ ਤਲਵੰਡੀ ਸਾਬੋ ਵਾਲੇ ਨਾਲ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸ਼ਰਮਾ।
ਸਤਿ ਸ਼੍ਰੀ ਅਕਾਲ ਬੱਬੂ, ਕੀ ਹਾਲ ਆ?
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ। ਪਿਛਲੇ ਵੀਡੀਓ 'ਚ ਕੀ ਕਿਹਾ ਸੀਗਾ?
ਆ ਗਿਆ, ਭਾਲਣ ਲੱਗ ਗਿਆ ਸ਼ਰਮੇ ਨੂੰ। ਬਾਈ ਬਹੁਤ ਬਹੁਤ ਧੰਨਵਾਦ, ਪਹਿਲਾਂ ਤਾਂ ਇੰਨਾ ਪਿਆਰ ਦਿੱਤਾ ਬੱਬੂ ਦੀ ਵੀਡੀਓ ਤੇ, ਇਹ ilti lana ਤੇ। ਉਹ ਸਟਿੱਕਰ ਜੀ ਚੱਲ ਗਈ 75,000, 75,000 ਚੱਲ ਗਈ ਬਾਈ, ਉਹ ਤੁਹਾਡੀ ਮਿਹਰਬਾਨੀ ਨਾਲ ਵੀਡੀਓ ਚੱਲ ਗਈ ਆਪਣੀ 30,000, 30,000 ਚੱਲੀ ਜਾਂਦੀ ਆ ਤੇ ਅੱਗੇ ਫਤਿਹ ਹੋਰ ਪਿਆਰ ਤੁਹਾਡਾ ਪਿਆ ਦੇ ਪੈਂਡਿੰਗ ਉਹ ਚੱਲੀ ਜਾਂਦਾ।
ਹਾਂ ਹਾਂ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਵਧੀਆ ਬਾਈ ਜੀ।
ਹੋਰ ਬੱਬੂ ਠੀਕ ਆ?
ਤੇ ਗੁਰਪੁਰਬ ਆ ਰਿਹਾ ਬਾਈ ਜੀ, ਤੇ ਆਫਰ?
ਗੁਰਪੁਰਬ ਤੇ ਆਪਾਂ ਸਪੈਸ਼ਲ ਡਿਸਕਾਊਂਟ।
ਠੀਕ ਹੈ ਜੀ, ਸਪੈਸ਼ਲ ਡਿਸਕਾਊਂਟ ਦੋਗੇ।
ਹਾਂ, ਛਬੀਲਾਂ ਲਾ ਦਾਂਗੇ ਹਾਲੈਂਡ ਦੇ ਨਾਲ, ਹਾਲੈਂਡ Free।
ਠੀਕ ਹੈ ਬਾਈ ਜੀ, ਠੀਕ ਹੈ ਜੀ। ਲਓ ਬਾਈ ਜੀ,
ਟਰੈਕਟਰ ਨਾਲ ਟਰੈਕਟਰ Free।
ਤੁਹਾਨੂੰ ਇੰਨੇ ਘੱਟ ਰੇਟਾਂ 'ਚ ਅੱਜ ਪੂਰੇ ਫੁੱਲ।
ਰੇਟ ਉਹੀ, ਹੈਲੋ, ਰੇਟ ਉਹੀ ਹੋਊ, ਟਰੈਕਟਰ ਨਾਲ ਟਰੈਕਟਰ Free।
ਅੱਛਾ, ਲੈ ਵੀ ਵੀਡੀਓ ਪੂਰੀ ਦੇਖਿਓ ਵੀ ਕੀ ਆਫਰ ਨੇ, ਕੀ ਡਿਸਕਾਊਂਟ ਹੈਗੇ, ਤੇ ਬਾਕੀ ਹੁਣ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ,
ਟਰੈਕਟਰ ਨਾਲ ਟਰੈਕਟਰ Free ਕਹਿ ਮੰਨ ਲੇਗਾ ਤੂੰ? ਇੱਕ ਸੱਚ ਇੱਕ ਬੜਾ ਟ੍ਰੈਂਡ ਚੱਲਿਆ ਓਏ ਹੁਣ, ਮੈਂ ਤੈਨੂੰ ਪਤਾ ਬਾਈ ਜੀ, ਆਪਾਂ ਟਰੈਕਟਰ ਦਿਖਾਵਾਂਗੇ ਤੁਹਾਨੂੰ ਜਹਾਜ਼ਾਂ ਵਾਲੇ, ਠੀਕ ਹੈ?
ਕਹਿ ਸਕਦੇ। ਹਾਂਜੀ, ਠੀਕ ਹੈ ਜੀ।
ਸ਼ਿਪਾਂ ਦੇ ਵਿੱਚ ਰਹਿ ਜਾਂਦੇ ਆ ਬਾਈ ਟਰੈਕਟਰ ਜ਼ਿਆਦਾ।
ਐਸਾ ਹੀ
ਦੇਖਿਆ ਵੀਡੀਓ ਤੂੰ?
ਨਹੀਂ, ਮੈਂ ਤਾਂ ਨਹੀਂ ਦੇਖੀ ਹੈਗੀ।
ਦੇਖਿਆ, ਮੈਂ ਦੇਖਿਆ। ਇਹ ਨਾ ਬਾਈ ਤੁਹਾਨੂੰ ਜਹਾਜ਼ਾਂ ਵਾਲੇ ਟਰੈਕਟਰ ਦਿਖਾਵਾਂਗੇ ਅੱਜ ਤੁਹਾਨੂੰ, ਜਿਹੜੇ ਜਿੱਪਾਂ ਦੇ ਵਿੱਚ ਜਾਂਦੇ ਆਉਂਦੇ ਆ, ਉਹ ਵਿੱਚ ਰਹਿ ਜਾਂਦੇ ਇੱਕ ਦੋ, ਉਹ ਫਿਰ ਅਸੀਂ ਸੇਲ ਕਰ ਲੈਂਦੇ ਆ, ਸਾਨੂੰ ਕਰ ਦਿੰਦੇ ਆ, ਕਹਿ ਦਿੰਦੇ ਆ ਨਾ ਵਿੱਚ ਸਮਾਨ ਵੇਚਣਾ ਕਿਹਾ ਜਹਾਜ਼ਾਂ ਵਾਲਾ ਸਮਾਨ ਆ ਨਾ, ਉਦਾਂ ਆਪਾਂ ਅੱਜ ਜਹਾਜ਼ਾਂ ਵਾਲੇ ਟਰੈਕਟਰ ਦਿਖਾਵਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਜਾ ਚੱਲ ਡਾਕਟਰ ਤੇ
ਬਾਈ ਜੀ ਸਤਿ ਸ਼੍ਰੀ ਅਕਾਲ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਅੱਜ 13 ਤਰੀਕ ਆ ਬਾਈ ਜੀ, 11ਵਾਂ ਮਹੀਨਾ 2024। ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਵੀਰੇ, ਇਦਾਂ ਹੀ ਪਿਆਰ ਦਿੰਦੇ ਰਹੋ, ਇਦਾਂ ਹੀ ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਮੈਂ ਦਿਖਾਉਂਦਾ ਰਹੂੰਗਾ ਵੀਰੇ, ਠੀਕ ਹੈ ਗੱਲ। ਤੇ ਦੋ ਚਾਰ ਯਾਰ ਮਿੱਤਰਾਂ ਨਾਲ ਇਹਦਾ ਬਾਈ ਸਰਬਜੀਤ ਸਿੰਘ ਆਪਣਾ ਮਿੱਤਰ ਆ, ਬੈਸਟ ਦੋਸਤ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬੱਬੂ, ਪਹਿਲਾਂ ਤਾਂ ਆਪਾਂ ਟਰੈਕਟਰ ਦਿਖਾਵਾਂਗੇ, ਬਾਈ ਦਾ ਧੰਨਵਾਦ ਕਰਦੇ ਆਂ।
ਠੀਕ ਹੈ ਜੀ।
ਟਰੈਕਟਰ ਫੇਰ ਦਿਖਾਈ।
ਠੀਕ ਹੈ ਬਾਈ ਜੀ।
ਬਾਈ ਸਪੈਸ਼ਲ ਆਪਣੇ ਕੋਲੇ ਆਇਆ। ਪਿੰਡ ਕਿਹੜਾ ਜੀ?
ਆਦਮ ਕੀ।
ਆਦਮ ਕੇ ਪਿੰਡ ਆ। ਬਾਈ ਵੀਡੀਓ ਦੇਖ ਕੇ ਆਇਆ, ਬਾਈ ਨੇ ਵੇਚਣਾ ਸੀ ਟਰੈਕਟਰ।
ਠੀਕ ਹੈ ਜੀ।
ਠੀਕ ਹੈ ਗੱਲ। ਅਸੀਂ ਵਪਾਰੀ ਬੰਦੇ ਵੀ ਨਹੀਂ ਓਨੇ ਦਾ ਟਰੈਕਟਰ ਦੇ ਸਕਦੇ ਜਿੰਨੇ ਦਾ ਬਾਈ ਦੇਊਗਾ।
ਠੀਕ ਹੈ ਜੀ।
ਮੈਂ ਲਿਖ ਕੇ ਦਿੰਨਾ, ਕੋਈ ਇੰਨੇ ਦਾ ਟਰੈਕਟਰ ਦੇ ਦੇ 855। ਚੈਲੰਜ ਆ ਬਾਈ ਨੂੰ, ਬਾਈ ਦਾ ਚੈਲੰਜ ਆ।
ਪਹਿਲੇ ਇੱਕ ਗੱਲ ਇਹ ਵੀ ਆ, ਜਿਹੜਾ ਸਰਮੇ ਕੋਲੇ ਟਰੈਕਟਰ ਆ ਗਿਆ, ਉਹ ਜਾ ਕੇ ਤਾਂ ਮਰਜ਼ੀ ਪਤਾ ਕਰ ਲਿਓ।
ਦੋ ਤੇ ਦਾਂਗੇ ਅੱਜ ਆਪਾਂ।
ਠੀਕ ਹੈ ਜੀ। ਚਲੋ ਬਾਈ,
ਠੀਕ ਹੈ ਗੱਲ ਬਾਈ, ਬਾਈ ਦਾ ਧੰਨਵਾਦ ਆ, ਸਾਡਾ ਵੀਡੀਓ ਇਹਨਾਂ ਵਿਸ਼ਵਾਸ ਕੀਤਾ ਬਾਈ ਨੇ ਸਾਡੇ ਤੇ ਹੈ। ਤੇ ਪਹਿਲਾਂ ਤਾਂ ਤੂੰ ਟਰੈਕਟਰ ਦਿਖਾ ਬਾਈ।
ਚਲੋ ਬਾਈ,
2020 ਮਾਡਲ ਆ, PB 51 Sardulgarh ਦਾ ਨੰਬਰ ਹੈ ਵੀਰੇ, ਸਾਰਾ ਓਰੀਜਨਲ ਆ ਜੀ ਬੱਬੂ।
ਸਾਰਾ ਰੀਜਨਲ। ਠੀਕ ਹੈ ਜੀ।
ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਰਿਵਰਸ P2 ਆ, ਡਬਲ ਕਲੱਚ ਆ, ਟੈਂਕੀ ਤੇ ਸਟਾਰਾਂ ਵਾਲਾ,
ਠੀਕ ਹੈ ਜੀ। ਲਓ ਬਈ, ਟੈਂਕੀ ਤੇ ਸਟਾਰਾਂ ਲਾਗਾ, ਆਮ ਉਰੇ ਸਟਾਰ ਆਉਂਦੇ ਹੁੰਦੇ ਨੇ ਨਾ ਬਾਈ ਜੀ।
ਡਬਲ ਡਿਸਟ੍ਰੀਬਿਊਟਰ ਆ।
ਹਾਂਜੀ ਹਾਂਜੀ,
ਪਿੱਛੋਂ ਵੀ ਟਰੈਕਟਰ ਦਿਖਾ ਕੇ ਆਇਆ ਵੀਰੇ, ਨਾਲ ਦੇ ਟਾਇਰ ਆ।
ਠੀਕ ਹੈ ਜੀ। ਤੇ ਘੰਟੇ ਚੱਲਿਆ ਬਾਪੂ ਜੀ?
ਘੰਟੇ ਦੇਖ ਲਾ ਤੂੰ, 2800
ਘੰਟਾ ਜੀ ਇਹ 2800 ਘੰਟਾ ਚੱਲਿਆ ਜੀ।
ਠੀਕ ਹੈ ਜੀ।
ਘੰਟਾ ਚੱਲਿਆ ਬਾਈ।
ਲੈ ਵੀ 2800 ਘੰਟਾ ਚੱਲਿਆ ਹੋਇਆ ਹੈਗਾ।
ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਮੈਂ ਲੱਭਦਾ ਫਿਰਦਾ,
ਉਹਦਾ ਆਪਦੀ ਆਪਦੀ ਪੈਲੀ ਬਾਈ ਹੈ ਬਸ।
ਠੀਕ ਹੈ ਜੀ। ਲੈ ਵੀ ਬਾਪੂ ਜੀ ਕਹਿੰਦੇ ਆਪਦੀ ਆਪਦੀ ਪੈਲੀ ਵਾਹੀ ਹੈਗੀ।
ਲੱਭਦਾ ਫਿਰਦਾ ਵੇ ਮੁੰਡਿਓ। ਆ ਜਾ ਬਾਈ, ਕੈਮਰਾ ਲਿਆ ਉਰੇ।
ਲਓ ਬਈ, ਚੈੱਕ ਕਰ ਲਓ ਮਾਰਕਾ।
ਲਿਖਿਆ ਨਾ 20, ਮੇਰੀ ਉਂਗਲ ਆਈ ਹੈ ਜੀ, 20 ਮਾਡਲ ਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਜ਼ਿਮੀਂਦਾਰ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਕਿਹੜਾ ਸੀ ਬਾਪੂ ਜੀ?
ਬਾਈ ਦੇ ਨਾਂ ਵੀ ਆ,
ਨਹੀਂ, ਬਸ ਮੁੱਲ ਸੀ ਇਹ।
ਠੀਕ ਹੈ ਜੀ।
ਬਾਈ ਦੇ ਨਾਂ ਵੀ ਆ। ਜੇ ਕਿਸੇ ਨੇ Aadhaar card, PAN card, vote
ਠੀਕ ਹੈ ਜੀ।
ਹਾਂਜੀ, ਕਾਗਜ਼ ਪੱਤਰ ਸਾਰਾ ਸਹੀ ਹੈ ਜੀ।
card, ration card ਜੋ ਵੀ ਚਾਹੀਦਾ, ਸਾਰੇ ਪ੍ਰੂਫ ਜਿਹੜਾ ਮਰਜ਼ੀ ਲੈ ਲਿਓ ਬਾਈ ਤੋਂ।
ਠੀਕ ਹੈ ਜੀ।
ਹਾਂਜੀ, ਆਧਾਰ ਕਾਰਡ ਲਓ, ਪੈਨ ਕਾਰਡ ਲਓ,
ਬਾਈ ਦੀਆਂ ਫੋਟੋਆਂ ਖਿੱਚ ਲਿਓ, ਜੋ ਮਰਜ਼ੀ ਕਰ।
ਠੀਕ ਹੈ।
ਸਾਰੇ ਕਾਗਜ਼ ਸਹੀ ਹੈ ਜਮਾ।
ਠੀਕ ਹੈ, ਸਾਰਾ ਓਕੇ ਹੈਗਾ ਜੀ।
ਬਾਈ ਪਹਿਲਾਂ ਤਾਂ ਇੱਥੇ ਕੈਮਰਾ ਮਾਰ। 2020 ਮਾਡਲ, 6,05,000 ਆ ਨੰਬਰ ਆ, ਠੀਕ ਹੈ, 51 20 model ਆ।
ਠੀਕ ਹੈ ਜੀ। PB 51।
ਹੁਣ ਇਹਦੇ ਆਪਾਂ ਤੋਤੇ ਉਡਾਵਾਂਗੇ। ਟਰੈਕਟਰ ਖੈਰ ਇੰਨੇ ਦਾ ਹੀ ਹੈ ਜਿੰਨੇ ਲਿਖੇ ਆ ਇੱਥੇ।
ਠੀਕ ਆ ਵੀ, ਪਤਾ ਕਰ ਲਿਆ ਨਾ, ਜਿਵੇਂ ਕਹਿੰਦੇ ਆਪਾਂ ਕਹਿੰਦੇ ਹੁੰਦੇ ਨਾ, ਉਹ ਗੱਲ ਆ ਗਈ।
ਬਾਈ ਜੀ ਆਇਓ ਉਰੇ। ਹਾਂ ਬਾਈ ਆਓ। ਤੇ ਬਾਈ ਜੀ 6,05,000 ਲਿਖੀ ਬੈਠੇ ਹੋ, ਕਿੰਨੇ ਦਾ?
ਇਹ ਜੀ ਟਰੈਕਟਰ ਦਾ 75,000 ਦਾ ਦੇ ਦਾਂਗੇ ਜੀ, ਉਹ ਤੋਂ ਘੱਟ ਕਰ।
ਬਾਈ ਕਹਿੰਦਾ 5,75,000 ਦਾ ਦੇ ਦਾਂਗੇ। ਪਰ ਬਾਪੂ ਮੈਂ ਗੱਲ ਇੱਕ ਦੱਸਦਾ ਤੈਨੂੰ, ਮੈਂ ਜਮਾ ਰੀਜਨ ਵਾਲਾ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਬੇਸ਼ੱਕ ਬਾਪੂ ਤੋਂ।
ਟਰੈਕਟਰ ਓਰੀਜਨਲ ਹੈ ਜੀ, ਸਾਰਾ ਵਧੀਆ। ਹਾਂ ਜੀ, ਪਹਿਲਾਂ ਬਾਹ ਕੇ ਪਹਿਲਾਂ ਤਸੱਲੀ ਕਰਕੇ।
ਅੱਛਾ, ਇੱਕ ਸ਼ਰਤ ਆ, ਪੁਰਾਣਾ ਕੱਟਿਆ ਨਹੀਂ ਜਾਣਾ, ਲੋਨ ਫਾਈਨੈਂਸ ਹੋ ਜਾਊਗਾ, ਠੀਕ ਹੈ।
ਠੀਕ ਹੈ ਜੀ। ਲੋਨ ਹੋ ਜਾਊਗਾ।
ਇੱਕ ਬਾਪੂ ਮੇਰੇ ਚ ਬਹਿਬਤ ਆ, ਟਰੈਕਟਰ ਕਿਸੇ ਦਾ ਹੀ ਹੋਇਆ, ਮੇਰਾ ਬਹਿਬਤ ਕਰਦਾ ਨਾ ਹੁਣਾ ਮੈਂ ਕਿ ਬਾਈ
ਅੱਛਾ ਜੀ, ਠੀਕ ਹੈ ਜੀ।
ਘਟਾਉਂਦੀ ਹੀ ਹੁੰਦਾ।
ਇੱਕ ਅੱਧਾ ਮੈਂ ਬਹਿਬਤ ਕਰਨੀ ਹੁੰਦੀ ਹੈ, ਕਰਦਾ ਮੈਂ ਛੋਟੀ ਜਿਹੀ ਬਹਿਬਤ।
ਮਾੜੀ ਮੋਟੀ ਕਰ ਦਿਓ ਜੀ।
ਲੈ ਬਾਈ 5,70,000 ਦਾ ਟਰੈਕਟਰ ਲੈ ਜਾਓ, ਠੀਕ ਆ, 70,000 ਰੁਪਏ ਦਾ ਲੈ ਜਾਓ।
575 ਆਖਿਆ ਸੀਗਾ।
ਕਿੰਨੇ ਘਟ ਗਏ? 30 ਤੇ 5, 35,000 ਘਟ ਗਏ।
35। ਠੀਕ ਹੈ ਜੀ।
ਤੇ ਬਾਈ ਨਾਲ ਸਿੱਧਾ ਕੰਟੈਕਟ ਕਰ ਲਿਓ, ਕੋਈ ਚੱਕਰ ਨਹੀਂ ਵੀਰੇ। ਬਾਈ ਦਾ ਨੰਬਰ ਦਿੰਨੇ ਆਪਾਂ ਤੁਹਾਨੂੰ, ਨੰਬਰ ਨੋਟ ਕਰ ਲਓ।
98766 ਜੀ, 98766
ਕਿੰਨਾ ਜੀ? 98766
28477।
28477 ਬਾਈ ਦਾ ਨੰਬਰ ਆ। ਪਿੰਡ ਹੈਗਾ ਆਦਮਕੇ, ਸਰਦੂਲਗੜ੍ਹ ਕੋਲੇ ਪਿੰਡ ਆ ਬਾਈ ਦਾ। ਬਾਈ ਨਾਲ ਕੰਟੈਕਟ ਕਰ ਲਿਓ, ਕੋਈ ਚੱਕਰ ਨਹੀਂ, ਕੋਈ ਦਲਾਲੀ ਨਹੀਂ, ਕਮਿਸ਼ਨ ਨਹੀਂ, ਕੁਛ ਨਹੀਂ ਹੈਗਾ ਬਾਈ। ਸਿੱਧਾ ਟਰੈਕਟਰ ਤੁਸੀਂ ਲੈ ਸਕਦੇ ਹੋ।
ਠੀਕ ਹੈ ਬਾਈ ਜੀ।
ਠੀਕ ਹੈ, ਬਾਕੀ ਬਾਈ ਕੋਲੇ ਵਗ ਜਿਓ, ਪਿੰਡ ਜਾ ਕੇ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਬਾਕੀ ਬਾਈ ਮੌਕੇ ਨਹੀਂ, ਜਿਸ ਨੂੰ ਤਾਂ ਬਾਈ ਮੂੰਹੋਂ ਮੰਗੀ ਮੌਤ ਨਹੀਂ ਮਿਲਦੀ, ਉਹ ਸੜਕ ਸਾਹਮਣੇ ਤੂੰ ਖੜ ਜਾ ਮੈਂ ਮਰਨਾ, ਫੇਰ ਵੀ ਨਹੀਂ ਮਰ ਸਕਦਾ ਤੂੰ।
ਠੀਕ ਹੈ ਜੀ। ਹੁਣ ਤਾਂ ਜੱਸ ਨੂੰ ਹੀ ਹੈਗਾ। ਠੀਕ ਹੈ, ਇਹ ਵੀ ਗੱਲ ਹੈ ਜੀ।
ਠੀਕ ਹੈ ਗੱਲ, ਮੂੰਹੋਂ ਮੰਗੀ ਮੌਤ ਨਹੀਂ ਮਿਲਦੀ, ਕੋਈ ਗੱਲ ਨਹੀਂ, ਹੋ ਜਾਂਦਾ ਸਾਰਾ ਕੁਝ।
ਠੀਕ ਹੈ, ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਤੇ ਮਿਹਰਬਾਨੀ ਬਾਈ, ਧੰਨਵਾਦ ਤੇਰਾ ਜਿਹੜਾ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ ਤੂੰ, thank you. ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਬੱਬੂ ਆ ਗਿਆ 855 ਓਏ,
ਲਓ ਜੀ, ਅੱਗੇ ਹੈਗਾ 855 PB 10 number ਦਾ,
ਸਰਦੂਲਗੜ੍ਹ ਆ, ਸੌਰੀ ਲੁਧਿਆਣਾ।
ਲੁਧਿਆਣਾ।
ਤੇ 70-75 ਪੈਸੇ ਟਾਇਰ ਆ, ਮੂਹਰਲੇ ਨਵੇਂ ਆ ਬਾਈ।
ਠੀਕ ਆ, ਰੇਡੀ ਵਾਲਾ ਜਹਾਜ਼ੀ ਟਾਇਰ।
ਹਾਂ, ਡੰਡਾ ਫੱਟੀ ਸਭ ਕੁਛ ਨਾਲ, ਧੋਤਾ ਵੀ ਨਹੀਂ ਹੈਗਾ ਤਾਂ ਦੇਖਾ।
ਠੀਕ ਹੈ ਜੀ। ਠੀਕ ਆ, ਧੋਤਾ ਵੀ ਨਹੀਂ ਹੈਗਾ, ਸੀਜ਼ਨ ਚੋਂ ਆ ਕੇ ਆਈ ਆ ਗਿਆ।
ਤੇ ਜਿਮੀ ਦਾ ਟਰੈਕਟਰ ਆ ਯਾਰ, ਚਾਲ ਆ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਠੀਕ ਹੈ ਜੀ। ਠੀਕ ਹੈ ਜੀ। ਸਾਦੀ ਕਟਾਈ ਚ ਹੈਗਾ, ਪੰਜਾਬ ਨੰਬਰ ਆ।
2002 ਮਾਡਲ,
2,65,000 ਜੀ, 2,68,000,
2,68,000 ਰੁਪਇਆ ਡਿਮਾਂਡ ਆ, 68,000, 2,55,000 ਦਾ ਟਰੈਕਟਰ ਮਿਲ ਜੂ ਵੀਰੇ।
2,55,000।
ਪੁਰਾਣਾ ਕੱਟਿਆ ਜਾਊ ਇਦੋਂ ਘੱਟ ਪੈਸਿਆਂ ਵਾਲਾ।
ਪੁਰਾਣਾ ਕੱਟ। ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਬਿਲਕੁਲ ਨਵਾਂ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਇਹ।
ਪਾਵਰ ਸਟੀਅਰਿੰਗ ਵਾਲਾ ਜੀ ਇਹ। ਠੀਕ ਹੈ ਜੀ।
6 ਲੱਖ 628 ਘੰਟੇ, 628 ਘੰਟੇ ਚੱਲਿਆ, 29 ਮੰਨ ਲਓ ਚੱਲ,
ਤੇ ਮੈਟਿੰਗ ਵਗੈਰਾ ਹੋਈ ਹੋਈ ਹੈ ਨਾ ਜੀ?
ਸਾਰਾ ਕੁਝ ਹੀ ਹੋਇਆ, ਜਮੇ ਹੀ ਨਵਾਂ ਬੱਬੂ।
ਠੀਕ ਹੈ ਜੀ। ਪੂਰਾ ਫੁੱਲ ਸੋਹਣਾ ਹੈ, ਚਰੀ ਹਾਰ ਪਾ ਕੇ ਲੈ ਜਾਓ।
628 ਘੰਟੇ ਨਾਲ ਕੀ ਹੋ ਜੂ ਇਹਨੂੰ, ਹਾਰ ਪਾ ਕੇ ਲੈ ਜਾਓ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਲੋਨ ਫਾਈਨੈਂਸ ਹੋ ਜੂਗਾ, ਨਾਲ ਦੇ ਟਾਇਰ, ਪੰਜਾਬ ਨੰਬਰ ਦੇ ਵਿੱਚ ਆ, ਕਲੀਅਰ ਟਰੈਕਟਰ ਆ।
ਠੀਕ, ਨਾਲ ਦੇ ਟਾਇਰ ਆ, ਪੰਜਾਬ ਨੰਬਰ। ਠੀਕ ਹੈ ਜੀ।
ਤੇ 3,60,000 ਲਿਖਿਆ, 3,45,000 ਦਾ ਟਰੈਕਟਰ ਮਿਲ ਜੂ।
ਠੀਕ, ਠੀਕ ਹੈ ਜੀ। ਤੇ ਲੋਨ?
ਲੋਨ ਹੋ ਜੂਗਾ, 3 ਪਲੱਸ ਹੀ ਹੋਊਗਾ ਲੋਨ ਇਹ ਤੇ।
ਠੀਕ ਹੈ, 3 ਲੱਖ ਪਲੱਸ ਹੀ ਹੋ ਜਾਊਗਾ।
ਹਾਂ, 3.25 ਲਾ ਲਾ, ਵੱਧ ਲਾ,
ਤਕਰੀਬਨ ਕਿੰਨੇ ਕਿੱਲੇ ਹੋ?
ਉਹ 3.25 ਦਾ ਹੋ ਜੂ। ਗਾਂਹ ਦੇਖ ਲੈ, ਪਿੱਛੇ ਰਹਿ ਗਿਆ 45, ਕੀ ਰਹਿ ਗਿਆ, 20 ਰਹਿ ਗਿਆ,
20,000 ਲਿਓ, ਟਰੈਕਟਰ ਲੈ।
20-30,000 ਰਹਿ ਗਿਆ। ਹਾਂ, ਉਹ ਤੋਂ ਬਾਅਦ ਇੰਡੋ ਫਾਰਮ ਬਾਈ ਚੱਲਿਆ, ਇਹ ਵੀ ਕੁਛ ਨਹੀਂ ਹੈਗਾ ਟਰੈਕਟਰ, ਇਹ ਵੀ ਨਵਾਂ ਹੀ ਆ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ 3048,
454 ਘੰਟੇ, 455 ਘੰਟੇ ਚੱਲਿਆ, ਬਿਲਕੁਲ ਨਵਾਂ। ਦੇ ਗੁੱਡੀਆਂ ਦੇ ਉੱਤੇ ਦੇਖੋ ਅਦੇ ਪੋਲੋ ਲਿਖਿਆ ਨਾਲ ਦੇ ਵੀਰੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਨਾਲ ਦੀ ਟਾਇਰ ਹੈ ਜੀ। ਠੀਕ ਹੈ, ਲਓ ਵੀ ਨਾਲ ਦੇ ਟਾਇਰ ਹੈਗੇ, ਜਮਾ ਨਵਾਂ ਕੋਰਾ ਟਰੈਕਟਰ ਹੈਗਾ, 2022 ਮਾਡਲ ਹੈਗਾ। ਤੇ ਨੰਬਰ ਬਾਈ ਜੀ?
ਨੰਬਰ ਪੰਜਾਬ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ, ਲਓ ਵੀ ਪੰਜਾਬ ਨੰਬਰ। ਠੀਕ ਹੈ ਜੀ।
475 ਡਿਮਾਂਡ ਹੈ ਇਹਦੀ।
ਠੀਕ ਹੈ ਜੀ।
Trecter ਦੇ ਦਾਂਗੇ 4,45,000 ਦਾ।
ਸਿੱਧੀ?
ਸਿੱਧਾ ਹੀ।
ਲਓ ਵੀ 4,45,000 ਰੁਪਏ ਦਾ ਜਿਹੜੀ ਆਪਾਂ ਹੁਣ ਹੋ ਗਈ 45,000 ਰੁਪਏ ਦੇ।
ਜਾਂ ਤੈਨੂੰ ਮੈਂ ਵਾਅਦਾ ਕੀ ਕੀਤਾ ਸੀ ਸਟਾਰਟ ਕਰਨ ਵੇਲੇ ਕਿ ਗੁਰਪੁਰਬ ਆ, ਰੇਟ ਇਹ ਜੀ ਬੋਲਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਅੱਗੇ ਹੈਗਾ ਵੀ Swaraj855।
18 ਮਾਡਲ ਆ, ਪਿਛਲੇ 15 ਦੇ ਟਾਇਰ ਆ, ਮੂਹਰਲੇ 750 ਦੇ ਆ, ਬਿਲਕੁਲ ਤਾਜ਼ੇ ਟਾਇਰ ਆ, ਗੁੱਡੀਆਂ ਦੇ ਉੱਤੇ ਵੀ ਹਦੇ ਹਦੇ ਬਾਈ ਲਿਖਿਆ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਦੁਬਾਰੇ ਦੇ ਆ ਜੀ। ਠੀਕ ਹੈ, ਦੁਬਾਰੇ ਦੇ ਟਾਇਰ ਆ ਗਏ।
ਹਾਂ, ਬਿਲਕੁਲ ਨਵੇਂ, ਦੂਜੀ ਜੋੜੀ ਆ ਇਹ।
ਠੀਕ ਹੈ ਜੀ।
ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ।
ਠੀਕ ਹੈ ਜੀ।
5,60,000 ਡਿਮਾਂਡ ਆ, 5 ਲੱਖ ਤੇ 30,000 ਦਾ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ 5 ਲੱਖ ਤੇ 30,000 ਦਾ, ਇੰਜਨ ਗੇਅਰ ਦਾ ਗਾਰੰਟੀ ਆ।
ਗਾਰੰਟੀ ਹੈ ਜੀ, ਮਤਲਬ ਡਬਲ ਡਿਸਟ੍ਰੀਬਿਊਟਰ ਵੀ ਆ ਉਹ।
ਤੇ ਅੱਗੇ ਹੈਗਾ ਵੀ? ਠੀਕ ਹੈ ਜੀ।
ਆਹ ਟਰੈਕਟਰ ਮੇਰਾ, ਇਹ ਤਾਂ ਨਾ ਟਰੈਕਟਰ ਨਾਲ ਟਰੈਕਟਰ Free।
ਨਹੀਂ ਹੋਰ Trector ਨਾਲ ਟਰੈਕਟਰ Free,
ਹਾਉਲੈਂਡ ਦਾ ਹਾਉਲੈਂਡ।
ਹਾਲੈਂਡ ਨਾਲ ਹਾਲੈਂਡ Free। ਮੈਂ ਸੁਣਿਆ ਬਾਈ ਰੇਟ ਇਹੀ ਰਹੂਗਾ।
ਰੇਟ ਇਹੀ ਲਊਗਾ।
ਤੇ 2010 ਮਾਡਲ ਹੈਗਾ, ਰੰਗ ਪੇਂਟ ਫਰਨ ਵੀ।
ਤੂੰ ਮੈਨੂੰ ਐਂ ਤਾਂ ਪੁੱਛ ਲੈ ਭਰਾਵਾ, ਟਰੈਕਟਰ ਨਾਲ ਇਹਦੇ ਦੇਵੇਂਗਾ ਕਿਹੜਾ?
ਉਹੀ ਤਾਂ ਮੈਂ ਪੁੱਛੂੰਗਾ, ਹਜੇ ਪੁੱਛੂੰਗਾ।
ਗੱਲ ਇਹ ਆ ਬੱਬੂ, ਆਪਣਾ ਬਾਈਆਂ ਨੇ ਵਧੀਆ ਨਾਮ ਬਣਾਤਾ, ਵਧੀਆ ਰੋਟੀ ਪਾਣੀ ਚੱਲਣ ਲਾਤਾ ਬਾਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹੱਸ ਲੈਨੇ ਆ, ਚੌੜ ਕਰ ਲੈਨੇ ਆ ਬਾਈ, ਠੀਕ ਹੈ ਗੱਲ। ਹੁਣ ਹਾਉਲੈਂਡ ਦੇ ਮੇਰੇ ਆਪਦਾ ਬਾਈ ਹਾਉਲੈਂਡ ਆ, ਝੂਠ ਨਹੀਂ ਮਾਰਦਾ। ਹੁਣ ਮੇਰਾ ਇੱਕ ਇਰਾਦਾ ਸੀ ਬਾਈ ਯਾਰ, ਆਪਾਂ ਜਿਹਨੂੰ ਹਾਉਲੈਂਡ ਦਿਆ ਕਰਾਂਗੇ, ਇੱਕ ਡੰਮੀ ਟਰੈਕਟਰ ਦਿਆ ਕਰਾਂਗੇ, ਗਿਫਟ ਕਰਿਆ ਕਰਾਂਗੇ ਛੋਟਾ ਜਿਹਾ।
ਠੀਕ ਹੈ ਜੀ। ਉਹ ਕਹਿੰਦੇ, ਠੀਕ ਹੈ ਸਰ, ਮੈਂ ਕਹਿਣਗੇ ਨਾ ਵੀ ਛੋਟਾ ਗਾ, ਪਰ ਨਾ ਜਿਹੜਾ ਇਨਾਮ ਹੁੰਦਾ, ਜਿਵੇਂ ਆਪਾਂ ਸਕੂਲਾਂ 'ਚ ਗੁੱਡ ਹੁੰਦੀ ਹੈ ਨਾ, ਉਹ ਗੁੱਡ ਬਹੁਤ ਜ਼ਿਆਦਾ।
ਉਹ ਯਾਰ ਪੈਨਸਲ ਦਿੱਤੀ ਵੀ ਮਾਨ ਨਹੀਂ ਹੁੰਦੀ ਬਾਈ।
ਠੀਕ ਹੈ ਜੀ। ਫਿਰ ਵੀ ਤੁਹਾਨੂੰ ਬਾਈ ਜੀ ਟਰੈਕਟਰ ਮਿਲ ਰਿਹਾ ਹੈਗਾ ਨਿਊ ਹਾਲੈਂਡ।
ਛੋਟਾ ਜਿਹਾ ਹੁੰਦਾ ਐਡਾ ਕਿ ਬਾਈ, ਉਹ ਤੁਹਾਨੂੰ ਚਾਬੀ ਦੇ ਨਾਲ ਦੇਵਾਂਗੇ ਤੇ ਵਿਦ ਛੋੜ ਵੀ ਕਰਾਂਗੇ।
ਹਾਂ ਜੀ। ਠੀਕ ਹੈ ਜੀ।
ਛੋੜ ਵੀ ਹੋਊਗੀ ਤੇ ਨਾਲ ਡੰਮੀ ਡੰਮੀ ਟਰੈਕਟਰ ਵੀ ਮਿਲੂਗਾ।
ਟਰੈਕਟਰ ਵੀ ਠੀਕ ਹੈ ਬਾਈ ਜੀ।
ਕਿ ਕਿਸੇ ਨੇ ਵੀ ਹਾਉਲੈਂਡ ਲੈਣਾ ਹੋਵੇ, ਹਾਉਲੈਂਡ ਮਿਲੂਗਾ, ਇੱਕ ਛੋਟਾ ਜਿਹਾ ਹਾਉਲੈਂਡ ਵੀ ਦੇਊਂਗਾ ਹੋਰ। ਤੇ ਛੋੜ ਤਾਂ ਕਰਨੀ ਕਰਨੀ ਆ, 500 ਰੁਪਇਆ ਛੋੜ ਕਰੂੰਗਾ।
ਠੀਕ ਹੈ ਬਾਈ ਜੀ। ਛੋੜ ਤਾਂ ਲੱਗ ਆ ਗਈ। ਠੀਕ ਹੈ ਜੀ। ਤੇ ਮਾਡਲ ਹੈਗਾ 2000।
ਐ ਨਹੀਂ ਹੈਗਾ 150 ਕੱਢ ਕੇ ਖੜ ਜੂਆਂ।
ਠੀਕ ਹੈ ਜੀ, 10।
10 ਮਾਡਲ ਆ, ਪੰਜਾਬ ਨੰਬਰ ਆ।
ਟਾਇਰ ਬਾਈ ਜੀ?
ਟਾਇਰ ਬਾਈ 80 ਪੈਸੇ ਟਾਇਰ ਹੈਗੇ ਆ।
ਠੀਕ ਹੈ ਬਾਈ ਜੀ।
ਚਾ ਮੂਹਰੇ ਐਮਆਰਐਫ ਦੇ, ਪਿਛਲੇ ਗੁੱਡੀਅਰ ਦੇ।
ਸਾਦੀ ਕਟਾਈ ਚ ਹੈਗਾ।
ਸਾਦੀ ਕਟਾਈ ਆ, 2 ਸਪੀਡ ਆ, ਸਾਈਡ ਗੇਅਰ ਆ, 55 HP ਵਾਲਾ।
ਠੀਕ ਹੈ ਬਾਈ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਸਲੈਂਸਰ 2,
ਠੀਕ ਹੈ, ਲੈ ਵੀ ਸੈਂਸਰ 2 ਆ।
ਸਲੈਂਸਰ 2, ਇੱਕ ਰੀਜਨਲ, ਇੱਕ ਇਹ।
ਠੀਕ ਆ ਵੀਰੇ।
ਘੋੜਾ ਬੰਪਰ ਆ। ਠੀਕ ਹੈ ਗੱਲ।
ਠੀਕ ਹੈ ਜੀ।
ਰੇਟ ਲਿਖਿਆ 3,35,000 ਰੁਪਇਆ।
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਪੂਰੇ 3 ਲੱਖ ਰੁਪਇਆ।
3 ਲੱਖ ਦਾ।
ਚਲ ਇੱਕ ਗੱਲ ਸੁਣ ਲੈ,
ਠੀਕ ਹੈ ਜੀ।
ਮਾਨਤਾਨ ਹੋਰ ਕਰਦਾ ਤੇਰੀ ਵੀਡੀਓ ਦੇਖ ਕੇ, ਲਾਈਕ ਕਮੈਂਟ ਸ਼ੇਅਰ ਕਰਕੇ ਸ਼ਾਰਟ ਸਕਰੀਨ ਦਿਖਾ ਦੇ, ਖੁਸ਼ ਹੋ ਕੇ ਮਾਨਤਾਨ ਕਰੋ, ਖੁਸ਼ ਹੋ ਕੇ।
ਠੀਕ ਹੈ, ਲੈ ਵੀ ਖੁੱਲਾ ਮਾਨਤਾਨ ਕਰੂਗਾ ਸ਼ਰਮਾ ਜੀ ਨੇ।
ਓ ਯਾਰ ਇੰਨੇ ਪੈਸਿਆਂ 'ਚ ਸੁਪਰ ਸੀਡਰ ਖਿੱਚਣ ਵਾਲਾ ਕਿਹੜਾ ਟਰੈਕਟਰ ਮਿਲੂ?
ਇਹ ਵੀ ਗੱਲ ਹੈਗੀ ਜੀ। ਤੇ ਅੱਗੇ ਹੈਗਾ
ਪਾਸਿੰਗ ਪਈ ਆ ਉਹਦੀ ਪੰਜਾਬ ਨੰਬਰ 'ਚ।
ਨਿਊ ਹਾਲੈਂਡ।
ਤੈਨੂੰ ਇੱਕ ਗੱਲ ਬੱਬੂ ਹੋਰ ਦੱਸ ਦਿੰਦਾ, 2006 ਮਾਡਲ ਆ, ਪਾਵਰ ਸਟੀਅਰਿੰਗ ਆ।
ਹਾਂਜੀ, ਠੀਕ ਹੈ ਜੀ।
ਤੈਨੂੰ ਮੈਂ ਇੱਕ ਚੀਜ਼ ਦਿਖਾਉਣਾ, ਇੱਕ ਮਿੰਟ ਖੜ ਜਾ ਬਾਈ, ਕਾਪੀ ਫੜ ਟਰੈਕਟਰ ਦੀ।
ਰੰਗ ਪੇਂਟ ਜੀ
ਆਹ ਕੀ ਲਿਖਿਆ?
2000 ਬਲੂ ਗ੍ਰੇ।
ਆਹ ਕੀ ਲਿਖਿਆ? ਤਰੀਕ ਕੀ ਲਿਖਿਆ? ਤਰੀਕ ਵੈਲਡ ਅਪ ਟੂ
ਅੱਛਾ, 26/4/26 ਆ। ਪਾਸਿੰਗ
ਕਿੰਨੀ ਪਈ ਹੈ?
26 ਤੱਕ ਦੀ ਮੰਨ ਕੇ ਚੱਲੋ ਜੇ 2 ਸਾਲ ਪਏ ਨੇਗੇ
ਪਾਸਿੰਗ ਪਈ ਹੈ 2 ਸਾਲ ਬਾਈ ਜੀ ਇਹਦੀ।
ਇਹ ਟਰੈਕਟਰ ਦੀ ਅਜੇ ਪਾਸਿੰਗ, ਮਤਲਬ ਨਾਮ ਵੀ ਹੋ ਜਾਊਗਾ ਇਸ ਹਿਸਾਬ ਨਾਲ ਤਾਂ ਨਾ।
ਹਾਂ ਨਾ ਹੋਊਗਾ, ਤੈਨੂੰ ਕਾਪੀ ਦਿਖਾਈ ਆ।
ਠੀਕ ਹੈ ਜੀ, ਨਾਮ ਵੀ ਹੋ ਜਾਊਗਾ।
ਪੰਜਾਬ ਨੰਬਰ ਆ ਬਾਈ, ਪੰਜਾਬ ਨੰਬਰ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਟਰੈਕਟਰ ਸਾਰਾ ਓਰੀਜਨਲ ਆ ਬਾਈ।
ਠੀਕ ਹੈ,
ਆਹ 16 ਦੇ ਟਾਇਰਾਂ ਚ ਆ, ਮੂਹਰਲੇ 750 ਵਾਲੇ।
16 ਦੇ ਟਾਇਰਾਂ ਚ ਹੈਗਾ। ਠੀਕ ਹੈ ਜੀ,
ਕਿ ਟਰੈਕਟਰ ਦਾ ਲਿਖ ਕੇ ਲੈ ਲਈ ਮੈਥੋਂ ਗੇਅਰ ਇੰਜਨ ਦਾ ਤਾਂ।
ਠੀਕ ਹੈ ਜੀ,
ਹਾਂ, ਜ਼ਿਮੀਂਦਾਰ ਦੇ ਘਰੋਂ ਲਏ ਆ ਬੱਬੂ।
ਪੂਰਾ ਚੰਗਾ ਕਹਿ ਲਈਏ।
ਬਸ ਯਾਰ ਥੋੜੇ ਜਿਹੇ ਨਾ ਟਾਇਰ ਵੱਜਣ ਹੋਰ ਆ,
ਠੀਕ ਹੈ, ਕੱਲੇ ਟਾਇਰ ਘੱਟ ਆ ਗਏ ਬਾਕੀ।
ਥੋੜੇ 40 ਕੁ ਪੈਸੇ ਟਾਇਰ ਆ, ਤੇ ਪਿਛਲੇ ਟਾਇਰ ਪੈ ਜਾਣ 15,000 20,000 ਦੇ ਹੋਰ, ਤੇ ਬਹਿ ਜਾ ਬਹਿ ਜਾ ਹੀ ਹੈ ਟਰੈਕਟਰ ਦੀ।
ਠੀਕ ਹੈ ਜੀ,
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਹੈ।
ਠੀਕ ਹੈ ਜੀ। 3 ਸਪੀਡ ਹੈ ਕਿ 2 ਜੀ?
2 ਸਪੀਡ ਦੇ ਵਿੱਚ ਹੈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ।
ਠੀਕ,
ਤੇ ਆਹ ਦੇਖ ਯਾਰ ਇੰਨਾ ਸੋਹਣਾ ਟਰੈਕਟਰ ਭੈਣ ਚੋ ਕੋਈ ਕਿਤੋਂ ਲੈ ਕੇ ਦਿਖਾ, ਰੀਜਨਲ ਆ ਬਾਈ ਇਹ।
ਠੀਕ ਹੈ ਜੀ। ਪੂਰਾ ਫੁੱਲ ਸਾਫ ਪਿਆ ਬਾਈ। ਜਿਹੜੇ ਹਿਸਾਬ ਨਾਲ ਸੇਮ ਮਾਡਲ ਹੈਗਾ, ਘੱਟੋ ਘੱਟ ਹੈਗੀ ਆ ਬਈ 14-15 ਮਾਡਲ ਵਰਗੀ ਕੰਡੀਸ਼ਨ।
ਯਾਰ ਬਾਈ ਉਰੇ ਲਿਆ ਕੈਮਰਾ, ਆਹ ਚੀਜ਼ਾਂ ਦਿਖਾ ਦੇ। ਇੱਥੇ ਤਾਂ ਨਹੀਂ ਰੰਗ ਵੱਜਿਆ ਬਾਈ ਯਾਰ, ਸਾਰਾ ਓਰੀਜਨਲ ਆ।
ਲਓ ਵੀ ਚੈੱਕ ਕਰ ਲਓ, ਨਟ ਨੂਟ ਪੂਰੇ ਐਨ ਓਕੇ ਰਿਪੋਰਟ ਚ ਪੈਣਾ ਨਾ।
ਕੱਲੇ ਯਾਰ ਮਗਰਿਆਰ ਰੰਗ ਹੋਏ ਆ, ਮੈਂ ਕਰਵਾਏ ਆ, ਝੂਠ ਨਹੀਂ ਮਾਰਦਾ।
ਠੀਕ ਹੈ ਜੀ, ਠੀਕ ਹੈ। ਬਾਕੀ ਉਹਦਾ ਤੇਰੀ ਆਦਤ ਆ ਗਈ ਵੀ ਝੂਠ ਦਾ ਮਾਰਨੀ ਨਹੀਂ।
ਉਹ ਯਾਰ ਝੂਠ ਮਾਰ ਕੇ ਕੀ ਲਵਾਂਗੇ ਯਾਰ।
ਠੀਕ ਹੈ ਜੀ।
ਆਹ ਦੇ ਆਵਾਜ਼ ਦੇਖ ਤੂੰ ਟਰੈਕਟਰ ਦੀ।
ਕੋਈ ਬਲੋ ਨਹੀਂ,
ਉਹ ਬਲੋ ਤਾਂ ਭੁੱਲ ਜਾ, ਬਲੋ ਤਾਂ ਬੱਬੂ ਸਿਆ ਭੁੱਲ ਜਾ।
ਕੋਈ ਬਾਜ ਨਹੀਂ, ਜਿਹੜਾ ਸਰਮੇ ਕੋਲ ਟਰੈਕਟਰ ਆ ਗਿਆ।
ਰੁਪਈਏ ਦਾ ਰੁਪਈਆ ਬਾਈ ਗੇਅਰ ਇੰਜਨ।
ਪੰਜਾਬ ਨੰਬਰ ਹੈਗਾ, 2006 ਮਾਡਲ ਆ, ਨਾਮ ਹੋ ਜਾਊਗਾ। ਤੇ ਡਿਮਾਂਡ ਬਈ?
ਇਹ ਟਰੈਕਟਰ ਦੇ ਨਾਲ ਵੀ ਆਪਾਂ ਡੰਮੀ ਦੇਵਾਂਗੇ।
ਠੀਕ ਹੈ ਜੀ,
ਇਹ ਤੇ ਮਾਰ ਵੀਰਾ ਕੈਮਰਾ,
3,10,000।
ਟਰੈਕਟਰ ਦੇ ਦਾਂਗੇ ਆਪਾਂ ਇੱਕੋ ਹੀ ਰੇਟ, ਇੱਕੋ ਹੀ।
ਯੈਸ
ਲੈ ਬਾਈ ਪੇਜ ਨੂੰ ਕਰ ਲਿਓ ਫੋਲੋ, ilti Lana Dhuri ਵਾਲਾ।
Dhuri
ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ, ਸ਼ਾਰਟ ਸਕਰੀਨ ਦਿਖਾ ਦਿਓ। 2,85,000 ਦਾ ਟਰੈਕਟਰ ਦੇ ਦਿਓ, ਦੇ ਕੇ ਦਿਖਾ ਦਿਓ।
2 ਲੱਖ ਤੇ 85। ਇਹ ਜਿਹੜਾ ਰੇਟ ਲਿਖਿਆ ਹੋਇਆ ਬਾਈ ਜੀ, ਇਹ ਦੇਣ ਲੈਣ ਵਾਲਾ ਰੇਟ ਲਿਖਿਆ ਹੋਇਆ ਕਦੇ ਹਨਾ।
ਨਹੀਂ 85,000 ਦਾ ਦੇ ਦਾਂਗੇ। ਕਿੰਨੇ ਉੱਡ ਗਏ? 15 25 ਉੱਡ ਗਿਆ।
25 ਉੱਡ ਗਿਆ।
ਕਿਉਂ?
ਨਾਲ ਡੰਮੀ।
ਉਹ ਦੇਊਂਗਾ ਬਾਈ, ਉਹ ਤਾਂ ਆਪਾਂ ਦਿਲੋਂ ਦੇਣਾ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ Swaraj855 ਤੋਂ ਵੱਧ ਜਾਣ ਵਾਲਾ XT model 4 star.
XT model ਆ, XT model ਆ। ਇਹ ਨਾ ਜਿਹੜੀ ਪਾਵਰ ਹੁੰਦੀ ਇਹਦੀ 855 ਨਾਲੋਂ ਜ਼ਿਆਦਾ ਹੁੰਦੀ ਹੈ ਪਾਵਰ।
ਠੀਕ ਹੈ ਜੀ।
XT model ਦੀ ਜਿਹੜਾ ਇਹ CC ਹੁੰਦਾ, ਇਹ 1387 CC ਹੁੰਦਾ ਟਰੈਕਟਰ।
ਠੀਕ ਹੈ ਜੀ।
ਠੀਕ ਹੈ, ਟਾਇਰ ਹੈਗਾ 80 85 ਪੈਸੇ, ਸਾਰਾ ਓਰੀਜਨਲ ਆ ਤੇ ਪੰਜਾਬ ਨੰਬਰ ਦੇ ਵਿੱਚ ਆ।
ਠੀਕ ਹੈ ਜੀ। ਨਾਲ ਦੇ ਟਾਇਰ।
ਤੇ ਪਹਿਲਾਂ ਗਏ ਨਾ 5.25 ਲੱਖ ਰੁਪਏ ਟਰੈਕਟਰ ਤੇ ਲੋਨ ਹੋ ਜੂਗਾ।
ਠੀਕ ਹੈ ਜੀ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਕੱਟਿਆ ਜੋ ਲੋਨ ਫਾਈਨੈਂਸ ਹੋ ਜੂਗਾ।
ਠੀਕ ਹੈ ਜੀ।
ਇਹ ਤੇ ਮਾਰਦੇ ਕੈਮਰਾ ਆ ਕੀ ਕੀਤਾ ਤੂੰ?
5 ਲੱਖ।
98,000 ਰੁਪਿਆ।
ਠੀਕ ਹੈ ਜੀ।
ਚਾਰੇ ਪਾਸੋਂ ਦਿਖਾਇਆ ਵੱਡੇ ਭਾਈ ਟਰੈਕਟਰ। ਹੁਣ ਤੂੰ ਘਟਾ ਕੀ ਘਟਾਏਂਗਾ ਚੋਂ 98 ਚੋਂ?
5 ਲੱਖ ਤੇ 80,000।
580 ਹੋ ਗਿਆ, 5 ਲੱਖ ਤੇ 60,000 ਦਾ ਟਰੈਕਟਰ ਦੇ ਦੂ।
5 ਲੱਖ ਤੇ 60,000 ਦਾ।
48,000 ਘਟ ਗਿਆ।
48,000 ਘਟ ਗਿਆ।
ਹਾਂ, ਨਹੀਂ, 38,000 ਘਟ ਗਿਆ।
ਹਾਂ, 38,000।
ਠੀਕ ਹੈ ਗੱਲ, 38,000 ਘਟ ਗਿਆ। ਠੀਕ ਹੈ ਵੀ ਇਹ ਮਤਲਬ ਲੋਨ ਵੀ ਹੋ ਜੂ 5.25 ਲੱਖ ਦਾ।
ਠੀਕ ਹੈ ਜੀ। ਠੀਕ ਹੈ।
5.25 ਤੋਂ ਕਿੰਨਾ ਰਹਿ ਗਿਆ? 60 ਤੋਂ 35,000 ਰਹਿ ਗਿਆ।
60 ਚ 35,000।
35,000 ਰੁਪਏ ਰਹਿ ਗਿਆ। ਕੀ ਰਹਿ ਗਿਆ?
ਠੀਕ ਹੈ ਜੀ। 35,000 ਲਿਆਓ ਤੇ ਟਰੈਕਟਰ ਲੈ ਜਾਓ।
ਲੈ ਠੀਕ ਹੈ ਗੱਲ ਬਾਈ ਜੀ।
ਠੀਕ ਹੈ ਬਾਈ ਜੀ।
ਵੀਡੀਓ ਨੂੰ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਸਕਰੀਨ ਤੇ ਤਾਂ ਮੇਰਾ ਨੰਬਰ ਚੱਲੀ ਜਾਂਦਾ ਬਾਈ। WhatsApp number ਹੈਗਾ 8872945145। ਇਹ ਤੇ ਨੰਬਰ, ਇਹ ਤੇ ਫੋਨ ਨਹੀਂ ਲੱਗਣਾ, ਕੱਲਾ WhatsApp ਹੀ ਹੈ।
ਠੀਕ ਹੈ ਜੀ।
ਕਾਲਿੰਗ ਨੰਬਰ ਹੈ 9478845145। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਬਾਈ। ਪੇਜ ਨੂੰ ਕਰ ਲੈ ਬਾਈ ਬਣ ਕੇ, ਜਿੱਦਾਂ ਪਹਿਲਾਂ ਵਾਲੀ ਵੀਡੀਓ ਨੂੰ ਪਿਆਰ ਦਿੱਤਾ ਸੀ ਉਦਾਂ ਹੀ ਦਿਓ।
ਅਗਲੀ ਮੰਡੀ 'ਚ ਫਿਰ।
ਅਗਲੀ ਮੰਡੀ ਆਪਾਂ ਬੱਬੂ ਨੂੰ ਥਿਆਉਂਦੇ ਨਹੀਂ, ਕਿੱਥੇ ਆ ਜਾਂਗੇ?
ਠੀਕ ਹੈ ਜੀ।
ਭਾਲੂ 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 ਹੈ।
ਮੈਂ ਲੱਭ ਲੂੰਗਾ, ਮੈਂ ਲੱਭ ਲੂੰ।
ਠੀਕ ਹੈ ਗੱਲ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਬਾਈ। ਤੇ ਜਿਹੜਾ ਵੱਧ ਤੋਂ ਵੱਧ ਬਾਈ ਸ਼ੇਅਰ ਕਰੂਗਾ ਵੀਡੀਓ ਨੂੰ, ਵੱਧ ਤੋਂ ਵੱਧ ਕਮੈਂਟ ਕਰੂਗਾ, ਆਪਾਂ ਉਹ ਬੰਦਿਆਂ ਨੂੰ ਉਹਨਾਂ ਦੇ ਨਾਂ ਪਾ ਕੇ, ਨਾ ਪਰਚੀਆਂ ਪਾ ਕੇ ਆਪਾਂ ਨਾਮ ਕੱਢਿਆ ਕਰਾਂਗੇ।
ਠੀਕ।
ਤੇ ਪੇਜ ਨੂੰ ਕਰ ਲਿਓ ਫੋਲੋ, ilti Lana ਧੂਰੀ। ਤੇ ਵਧੀਆ ਵਧੀਆ ਕਰਿਓ ਵੀਰ ਜੀ ਕਮੈਂਟ, ਤੇ ਪਹਿਲਾਂ ਵਾਂਗੂ ਪਿਆਰ ਦਿਓ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਸ। ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ। ਸਤਿ ਸ਼੍ਰੀ ਅਕਾਲ।